ਪੰਨਾ 827। ਬਿਲਾਵਲ ਮਹੱਲਾ ਪੰਜਵਾਂ। ਮੂੰ ਲਾਲਨ ਸਿਉ ਪ੍ਰੀਤੀ ਬਨੀ। ਮੇਰੀ ਲਾਲਣ ਨਾਲ ਪ੍ਰੀਤੀ ਪੈ ਗਈ, ਪ੍ਰੇਮ ਪੈ ਗਿਆ, ਆੜੀ ਪੈ ਗਈ। ਲਾਲਨ, ਲਾਲਣ ਜਿਹੜੀ ਅਸੀਂ ਪਿੱਛੇ ਸੂਹੀ ਰਾਗ ਜਿਸ ਨੇ ਪੜ੍ਹਿਆ, ਸਮਝਿਆ, ਵਿਚਾਰਿਆ ਹੋਇਆ, ਉਸਨੂੰ ਪਤਾ ਕਿ ਲਾਲਣ ਕੀ ਆ। ਸੱਚ ਦੇ ਗਿਆਨ ਵਾਲੀ ਬੁੱਧੀ ਲਾਲਣ ਆ ਤੇ ਸੂਹੀ ਆ ਜੋ ਉਹ ਸੰਸਾਰਿਕ ਝੂਠਾ ਗਿਆਨ, ਜੋ ਕੱਚਾ ਰੰਗ ਥੋੜ੍ਹੇ ਚਿਰ ਬਾਅਦ ਲਹਿ ਜਾਣਾ, ਜੋ ਪੱਕਾ ਕਦੇ ਨਹੀਂ ਲਹਿੰਦਾ, ਜੋ ਹਮੇਸ਼ਾ ਹਮੇਸ਼ਾ ਲਈ ਆ, ਅੰਮ੍ਰਿਤ ਗਿਆਨ ਆ ਜੋ, ਉਹ ਲਾਲਨ ਆ। ਕਹਿੰਦੇ ਮੇਰੀ ਲਾਲਣ ਨਾਲ ਪ੍ਰੀਤੀ ਬਣ ਗਈ, ਹੁਣ ਆੜੀ ਪੈ ਗਈ, ਪ੍ਰੇਮ ਹੋ ਗਿਆ। ਰਹਾਉ। ਤੋਰੀ ਨਾ ਟੂਟੈ ਛੁਰੀ ਨਾ ਛੂਟੈ, ਐਸੀ ਮਾਧੋ ਖਿੱਚ ਤਣੀ। ਨਾ ਹੁਣ ਤੋੜੀ ਟੁੱਟਦੀ ਆ, ਨਾ ਛੁੱਟੀ ਹੋਈ ਛੁੱਟਦੀ ਆ, ਐਸੀ ਖਿੱਚ ਤਣੀ ਗਈ, ਐਸੀ ਅਟੈਚਮੈਂਟ ਹੋ ਗਈ। ਮਾਧੋ ਜੋ ਸਭ ਦੇ ਮੱਧਮ ਹੈ, ਜੋ ਕਰਤਾ ਪਰਮੇਸ਼ਰ ਸਭ ਦੇ ਵਿੱਚ ਹੈ, ਮੱਧਮ ਹੈ, ਉਸ ਨੂੰ ਸੰਬੋਧਿਤ ਕਰਕੇ ਮਾਧੋ, ਐਸੀ ਅਟੈਚਮੈਂਟ ਹੋ ਗਈ। ਦਿਨਸ ਰੈਣ ਮਨ ਮਹਿ ਬਸਤ ਹੈ, ਤੂੰ ਕਰੀ ਕਿਰਪਾ ਪ੍ਰਭ ਆਪਣੀ। ਦਿਨ ਰਾਤ ਹੁਣ ਤੂੰ ਮੇਰੇ ਮਨ ਵਿੱਚ ਵਸਦਾ, ਤੂੰ ਪ੍ਰਭ ਐਸੀ ਕਿਰਪਾ ਕਰਤੀ, ਐਸਾ ਗਿਆਨ ਦੇਤਾ, ਹੁਣ ਮੈਨੂੰ ਹਰ ਵਕਤ ਇਹ ਪਤਾ ਕਿ ਮੈਂ ਕੌਣ ਆ। ਮੈਂ ਇਹ ਸਰੀਰ ਰੂਪ ਨਹੀਂ ਹੈ, ਮੈਂ ਉਸ ਕਰਤੇ ਦਾ, ਉਸ ਪਰਮੇਸ਼ਰ ਦਾ ਹੀ ਹਿੱਸਾ, ਉਸ ਦਾ ਹੀ ਜਿਸ ਨੇ ਇਹ ਸਾਰੀ ਕਾਇਨਾਤ, ਇਹ ਸਾਰੀ ਰਚਨਾ ਬਣਾਈ ਆ। ਇਹ ਤੇਰੀ ਰਚਨਾ, ਮੇਰੇ ਪਿਓ ਦੀ ਆ ਇਹ ਸਾਰੀ ਰਚਨਾ, ਇਸ ਲਈ ਇਹ ਰਚਨਾ ਸਾਰੀ ਮੇਰੀ ਆ। ਜੇ ਤੂੰ ਮੇਰਾ ਹੋਏ ਤਾਂ ਸਭ ਜਗ ਤੇਰਾ ਹੋਏ। ਐਸੀ ਕਿਰਪਾ ਕੀਤੀ, ਹੁਣ ਹਰ ਵਕਤ ਮੈਨੂੰ ਇਹ ਗੱਲ ਧਿਆਨ 'ਚ ਰਹਿੰਦੀ ਆ, ਬਸ ਮਨ 'ਚ ਵਸਦੀ ਆ ਇਹ ਗੱਲ। ਬਲ ਬਲ ਜਾਊਂ ਸ਼ਿਆਮ ਸੁੰਦਰ ਕੋ, ਅਕਥ ਕਥਾ ਜਾ ਕੀ ਬਾਤ ਸੁਨੀ। ਬਲਿਹਾਰੇ ਜਾਵਾਂ, ਬਲ ਬਲ ਜਾਵਾਂ ਸ਼ਿਆਮ ਸੁੰਦਰ ਕੋ। ਸ਼ਿਆਮ ਮਤਲਬ ਕਾਲਾ, ਸੁੰਦਰ ਮਤਲਬ ਵਧੀਆ, ਸੁੰਦਰ। ਸ਼ਾਮ ਕਾਲਾ ਕਿਉਂ? ਕਿਉਂਕਿ ਸ਼ਾਮ ਨੂੰ ਹਨੇਰਾ ਹੋ ਜਾਂਦਾ, ਕਾਲਾ ਹੋ ਜਾਂਦਾ, ਆਲੇ ਦੁਆਲੇ ਦਿਖਦਾ ਨੀਗਾ। ਇਸ ਕਰਕੇ ਸ਼ਾਮ ਕਾਲਾ, ਸੁੰਦਰ ਚਮਕੀਲਾ, ਵਧੀਆ। ਤੂੰ ਦੋਹਾਂ ਸਿਰਿਆਂ ਦਾ ਮਾਲਕ ਆ ਇੱਥੇ, ਸੱਚ ਦਾ ਵੀ ਮਾਲਕ ਆ, ਸੁੰਦਰ ਦਾ ਵੀ, ਝੂਠ ਦਾ ਵੀ, ਸ਼ਾਮ ਦਾ ਵੀ। ਤਾਂ ਕਰਕੇ ਤੇਰਾ ਨਾਂ ਸ਼ਾਮ ਸੁੰਦਰ ਆ। ਇਹ ਤੇਰੇ ਗੁਣਵਾਚਕ ਨਾਮ ਨੇ। ਤੂੰ ਝੂਠ ਦਾ ਮਾਲਕ ਆ ਤਾਂ ਤੂੰ ਸ਼ਾਮ ਆ, ਤੂੰ ਸੱਚ ਦਾ ਮਾਲਕ ਆ ਤਾਂ ਤੂੰ ਸੁੰਦਰ ਆ। ਅਸਲ 'ਚ ਤੇਰਾ ਕੋਈ ਨਾਮ ਨਹੀਂ, ਪਰ ਤੇਰੇ ਗੁਣਾਂ ਤੋਂ ਇਹ ਤੇਰੇ ਨਾਮ ਰੱਖੇ ਹੋਏ ਨੇ, ਗੁਣਵਾਚਕ ਨਾਮ ਨੇ। ਬਲ ਬਲ ਜਾਊਂ ਸ਼ਿਆਮ ਸੁੰਦਰ ਕੋ, ਇਕੱਠਾ ਕਿਹਾ ਜਾਂਦਾ ਉਹਨੂੰ ਸ਼ਿਆਮ ਸੁੰਦਰ। ਜਿਵੇਂ ਜਿਸ ਨੇ ਚੰਡੀ ਦੀ ਵਾਰ ਧਿਆਨ ਨਾਲ ਪੜ੍ਹੀ ਆ, ਉੱਥੇ ਦੱਸਿਆ ਗਿਆ ਕਿ ਚੰਡੀ ਦੁਰਗਾ ਚਮਕੀਲੀ, ਉਹਨੇ ਰਕਤ ਬੀਜ ਨੂੰ ਮਾਰਨ ਲਈ ਮੱਥੇ 'ਚੋਂ ਕਾਲੀ ਪੈਦਾ ਕੀਤੀ। ਕਾਲੀ, ਉਹ ਕਾਲੀ ਕੀ ਆ? ਸ਼ਿਆਮ ਆ। ਸੁੰਦਰ ਕੀ ਆ? ਦੁਰਗਾ ਚੰਡੀ। ਸੱਚ ਝੂਠ ਪੁੰਨ ਪਾਪ ਦੋ ਭਾਈ, ਦੋ ਮਿਲ ਕੇ ਸ੍ਰਿਸ਼ਟੀ ਉਪਾਈ। ਇਹ ਪਾਪ ਪੁੰਨ ਦੋਨੇ ਨੇ ਇਸ ਰਚਨਾ ਦੇ ਵਿੱਚ। ਸ਼ਿਆਮ ਸੁੰਦਰ ਕੋ ਅਕਥ ਕਥਾ ਜਾ ਕੀ ਬਾਤ ਸੁਣੀ। ਹੁਣ ਮੈਂ ਉਸ ਸ਼ਿਆਮ ਸੁੰਦਰ ਨੂੰ, ਜੋ ਇਸ ਦੋਨਾਂ ਪੱਖਾਂ ਦਾ ਮਾਲਕ ਆ, ਸੱਚ ਤੇ ਝੂਠ ਦਾ, ਪਾਪ ਤੇ ਪੁੰਨ ਦਾ, ਦੋਨਾਂ ਦਾ ਮਾਲਕ ਆ, ਉਹਨੂੰ ਮੈਂ ਬਲਿਹਾਰੇ ਜਾਂਦਾ ਤੇ ਉਹਦੀ ਅਕਥ ਕਥਾ ਜਾ ਕੀ ਬਾਤ ਸੁਣੀ। ਉਹਦੀ ਕਥਾ ਅਕਥ ਆ, ਉਹਨੂੰ ਦੱਸਿਆ ਨਹੀਂ ਜਾ ਸਕਦਾ। ਜਦੋਂ ਹੁਣ ਅਸੀਂ ਪਿੱਛੇ ਪੜ੍ਹ ਕੇ ਹਟੇ ਹਾਂ, ਜਦੋਂ ਉਸਦੇ ਇੱਕ ਬਾਲ ਬਾਰੇ ਵੀ, ਇਸ ਰਚਨਾ ਬਾਰੇ ਵੀ ਅਸੀਂ ਪੂਰਾ ਖੁੱਲ੍ਹ ਕੇ ਨਹੀਂ ਦੱਸ ਸਕਦੇ, ਤਾਂ ਤੇਰੇ ਬਾਰੇ ਕੀ ਦੱਸ ਸਕਾਂਗੇ? ਇਸ ਲਈ ਇਹ ਅਸੀਂ ਸਿਰਫ ਆਪਣਾ ਪਤਾ ਕਰ ਸਕਦੇ ਹਾਂ। ਉਹ ਇੰਨਾ ਵਿਸ਼ਾਲ ਆ, ਉਹਦੇ ਬਾਰੇ ਦੱਸ ਹੀ ਨਹੀਂ ਸਕਦੇ, ਉਹਦੇ ਬਾਰੇ ਦੱਸਿਆ ਨਹੀਂ ਜਾ ਸਕਦਾ, ਉਹ ਅਕਥ ਕਥਾ। ਜਨ ਨਾਨਕ ਦਾਸਨੀ ਦਾਸ ਕਹੀਅਤ ਹੈ। ਜਨ ਨਾਨਕ ਜਿਹੜਾ ਦਾਸਾਂ ਦਾ ਦਾਸ ਹੈ, ਇਹ ਉਹ ਕਹਿ ਰਿਹਾ ਕਿ ਮੋਹਿ ਕਰੋ ਕਿਰਪਾ ਠਾਕੁਰ ਆਪਣੀ। ਠਾਕੁਰ ਤੂੰ ਆਪਣੀ ਮੇਰੇ ਤੇ ਕਿਰਪਾ ਕਰ, ਮਾਲਕਾ ਤੂੰ ਆਪਣੀ ਕਿਰਪਾ ਕਰ ਮੇਰੇ ਤੇ।